ਲੋ ਜੀ, ਰੱਖੜੀ ਦਾ ਆ ਰਿਹਾ ਤਿਉਹਾਰ ਤੇ ਭੈਣਾਂ ਦੇ ਲਈ ਨਾ ਅੱਜ ਆਰੀ ਵਰਕ ਦੇ ਸੂਟ ਲੈ ਕੇ ਆਏ ਆ, ਉਹ ਵੀ ਬ੍ਰਾਂਡਡ ਕੰਪਨੀ ਦੇ ਔਰ ਬਾਜ਼ਾਰ ਨਾਲੋਂ ਬਹੁਤ ਘੱਟ ਰੇਟਾਂ ਦੇ। ਪਹਿਲਾਂ ਤਾਂ ਤੁਸੀਂ ਕਲਰ ਚੈੱਕ ਕਰ ਲਓ, ਤੁਹਾਨੂੰ ਇੰਨੇ ਜ਼ਿਆਦਾ ਕਲਰ ਮਿਲ ਜਾਣਗੇ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਭੈਣਾਂ ਦੇ ਲਈ ਆਫਰ ਲੈ ਕੇ ਆਏ ਆ। ਅੱਜ ਆਪਾਂ ਇੱਕ ਰੇਟ ਵਾਲੀ ਛੋਟੀ ਦੁਕਾਨ ਤੇ ਖੜੇ ਆ। ਬਾਈ ਜੀ ਧਮਾਕਾ ਪਾਉਣ ਲੱਗਿਆ। ਬਾਈ ਜੀ, ਕੀ ਰੇਟ ਕਰਤੇ?
ਆ ਜੀ, ਪਹਿਲਾਂ ਤਾਂ ਇਹਦਾ ਬ੍ਰਾਂਡ ਚੈੱਕ ਕਰੋ ਜੀ।
ਹਾਂਜੀ।
ਬ੍ਰਾਂਡ ਚੈੱਕ ਕਰੋ, ਕੇਮੇਸ਼ ਜੀ ਦਾ ਮਾਲ ਹੈ ਜੀ।
ਹਾਂਜੀ।
ਠੀਕ ਹੈ ਨਾ ਜੀ, ਕੋਈ ਅੰਡਰੂ ਫੰਡਰੂ ਮਾਲ ਨਹੀਂ ਹੈਗਾ ਜੀ।
ਹਾਂਜੀ।
ਕੋਈ ਬੀਜੇ ਬੂਜੇ ਦਾ, ਕੋਈ ਤਰਮੰਨੇ ਦਾ, ਕੋਈ ਨਮੋ ਨਰੈਣ ਦਾ ਮਾਲ ਨਹੀਂ ਹੈਗਾ, ਦੇਸੀ ਮਾਲ ਨਹੀਂ, ਬ੍ਰਾਂਡਡ ਮਾਲ ਹੈ ਜੀ।
ਬ੍ਰਾਂਡਡ ਮਾਲ ਹੈ ਜੀ। ਹਾਂਜੀ।
ਪਿਓਰ ਕੈਮਰਿਕ ਦਾ ਸੂਟ ਹੈ ਜੀ, ਆਹ ਦੇਖੋ ਜੀ।
ਠੀਕ ਹੈ ਜੀ।
ਡਿਜ਼ਾਈਨ ਸਕਰੀਨ ਤੇ ਚੱਲਣ ਲੱਗ ਰਹੇ ਨੇ ਜੀ।
ਹਾਂਜੀ।
ਡਿਜ਼ਾਈਨ ਵਾਧੂ ਨੇ ਜੀ।
ਤੇ ਇਹ ਤਾਂ ਆ ਗਈ ਕੁੜਤੀ ਤੇ ਇਹ ਸਲਵਾਰ ਦਾ ਕੱਪੜਾ ਆ ਗਿਆ ਜੀ।
ਇਹ ਕੁੜਤੀ ਆ ਗਈ ਜੀ, ਇਹ ਸਲਵਾਰ ਆ ਗਈ ਲੀਜੀ ਬੀਜੀ ਦੀ, ਆ ਦੁਪੱਟਾ ਆ ਗਿਆ ਜੀ ਟਾਈ ਐਂਡ ਡਾਈ ਦਾ।
ਹਾਂਜੀ।
ਇਹ ਜਿਹੜਾ ਬਾਜ਼ਾਰ 'ਚ ਸੱਤ ਸੌ ਅੱਠ ਸੌ ਸੂਟ ਵਿਕਦਾ ਹੈ ਜੀ, ਪੂਰੇ ਕਰਤੇ ਸੱਤ ਸੌ ਰੁਪਏ ਦਾ ਜੋੜਾ।
ਹਾਂਜੀ। ਸੱਤ ਸੌ ਰੁਪਏ ਦੇ ਦੋ ਸੂਟ ਨਾਲ ਦੁਪੱਟਾ ਮਿਲਣ ਜਾ ਰਿਹਾ ਹੈ।
ਸਾਢੇ ਤਿੰਨ ਸੌ ਦਾ ਸੂਟ ਦੁਪੱਟਾ ਜੀ। ਨਾਲ ਦੁਪੱਟਾ, ਸਟਾਕ ਵਾਧੂ ਹੈ ਜੀ।
ਤੇ ਵਰਕ ਦੀ ਗੱਲ ਕਰ ਰਹੇ ਸੀ ਤੁਸੀਂ, ਆਰੀ ਵਰਕ, ਆਰੀ ਵਰਕ ਦੇ ਸੂਟ ਮਿਲਣ ਜਾ ਰਹੇ ਆ।
ਆਰੀ ਵਰਕ, ਆਰੀ ਵਰਕ ਜੀ।
ਡਿਜ਼ਾਈਨ ਬਹੁਤ ਹੈ, ਸਕਰੀਨ ਤੇ ਤੁਹਾਡੇ ਸਾਹਮਣੇ ਚੱਲੀ ਜਾਂਦੇ ਆ। ਉਸ ਤੋਂ ਇਲਾਵਾ ਕਲਰਾਂ ਦੀ ਗੱਲ ਕਰੀਏ, ਕਲਰ ਤੁਹਾਨੂੰ ਨਜਾਇਜ਼ ਮਿਲ ਜਾਣਗੇ, ਤੁਹਾਨੂੰ ਸੋਚੇ ਵੀ ਨਹੀਂ ਹੋਣੇ। ਰੱਖੜੀਆਂ ਤੱਕ ਇਹ ਆਫਰ ਰਹਿਣ ਵਾਲਾ ਹੈ। ਬਾਜ਼ਾਰ ਦੇ ਅੰਦਰ ਸੱਤ ਸੌ ਰੁਪਏ ਦਾ ਇਹ ਸੂਟ ਇੱਕ ਵਿਕਦਾ ਹੈ ਤੇ ਛੋਟੀ ਦੁਕਾਨ ਤੇ ਸੱਤ ਸੌ ਰੁਪਏ ਦੇ ਦੋ ਮਿਲਣ ਜਾ ਰਹੇ ਆ।
ਦੋ
ਔਰ ਇਸ ਤੋਂ ਇਲਾਵਾ ਹੋਰ ਵੀ ਮਿਲ ਜੂਗਾ ਜੀ ਇਸੇ ਰੇਟ ਦੇ ਵਿੱਚ?
ਇਸ ਤੋਂ ਇਲਾਵਾ ਦੇਖੋ ਜੀ, ਆਹ ਸਟਾਕ ਆਉਣ ਵਾਲਾ ਹੈ ਜੀ।
ਹਾਂਜੀ।
ਆਹ ਲਾਟ ਚੱਕਿਆ ਜੀ। ਆਹ ਦੇਖੋ ਜੀ, Z ਸੱਤ ਦਾ ਮਾਲ ਹੈ ਜੀ।
ਹਾਂਜੀ। ਹਾਂਜੀ।
ਕੰਪਨੀ ਦਾ ਮਾਲ ਹੈ ਜੀ। ਆਹ ਸੂਟ ਹੈ, ਇਹ ਚ ਮੈਚਿੰਗ ਮਾਲ ਵੀ ਆਊਗਾ, ਇਹ ਚ ਆਲ ਓਵਰ ਮਾਲ ਵੀ ਆਊਗਾ, ਨਾਲ ਦੁਪੱਟਾ ਹੈ ਜੀ।
ਹਾਂਜੀ।
ਜਿਹੜਾ ਬਾਜ਼ਾਰ ਚ ਤਿੰਨ ਸੌ ਚਾਰ ਸੌ ਦਾ ਮਿਲਦਾ ਹੈ ਜੀ, ਇੱਥੇ ਮਿਲਣਗੇ ਸਾਢੇ ਤਿੰਨ ਸੌ ਰੁਪਏ ਦਾ ਜੋੜਾ, ਇੱਕ ਸੌ ਪਚੱਤਰ ਰੁਪਏ ਦਾ ਸੂਟ ਦੁਪੱਟਾ।
ਨਾਲ ਦੁਪੱਟਾ। ਹਾਂਜੀ। ਸਾਢੇ ਤਿੰਨ ਸੌ ਦੇ ਦੋ ਸੂਟ ਲੋ ਜੀ, ਕਮਾਲ ਕਰਤੀ। ਭੈਣਾਂ ਦੇ ਲਈ ਆਫਰ ਤੇ ਆਫਰ, ਸੂਟਾਂ ਦੇ ਆਫਰ ਤੇ ਆਫਰ। ਜਿਹੜੀਆਂ ਭੈਣਾਂ ਮੈਨੂੰ ਲਾਂਭਾ ਦਿੰਦੀਆਂ ਸੀ ਵੀ ਜਾਖਲ 'ਚ ਤੁਸੀਂ ਕੋਈ ਆਫਰ ਨਹੀਂ ਲੈ ਕੇ ਆਂਦੇ, ਅੱਜ ਤੁਹਾਡੇ ਲਈ ਧਮਾਕੇਦਾਰ ਆਫਰ ਲੈ ਕੇ ਆਇਆ। ਜੇ ਵੀਰ ਜੀ ਕਿਸੇ ਵੀ ਭੈਣ ਨੇ ਇਹ ਸੂਟ ਖਰੀਦਣੇ ਆ ਤਾਂ ਖਰੀਦਣ ਦੇ ਲਈ ਆਣਾ ਕਿੱਥੇ ਪਊਗਾ ਜੀ?
ਇਹ ਜਾਖਲ ਮੰਡੀ ਆਣਾ ਪਊਗਾ ਜੀ।
ਹਾਂਜੀ।
ਹਸਪਤਾਲ ਦੇ ਸਾਹਮਣੇ ਸ਼ੋਰੂਮ ਹੈ, ਇੱਕ ਰੇਟ ਵਾਲੀ ਛੋਟੀ ਦੁਕਾਨ।
ਸਰਕਾਰੀ ਹਸਪਤਾਲ ਦੇ ਬਿਲਕੁਲ ਗੇਟ ਦੇ ਸਾਹਮਣੇ ਹੈ ਇੱਕ ਰੇਟ ਵਾਲੀ ਛੋਟੀ ਦੁਕਾਨ, ਜਾਖਲ ਮੰਡੀ ਖੜੇ ਆ। ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ।